ਜਿੱਥੇ ਇੱਕ ਪਾਸੇ ਪਹਾੜਾਂ ਵਿੱਚ ਮੀਂਹ ਪੈਣ ਦੇ ਕਾਰਨ ਪੰਜਾਬ ਦੇ ਸਾਰੇ ਡੈਮ ਪਾਣੀ ਨਾਲ ਫੁੱਲ ਚੱਲ ਰਹੇ ਹਨ ਅਤੇ ਪੰਜਾਬ ਦੇ ਡੈਮਾਂ ਵਿੱਚੋਂ ਪਾਣੀ ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਹੁਸੈਨੀਵਾਲਾ ਹੈੱਡ ਤੋਂ ਹੁੰਦਾ ਹੋਇਆ ਫਾਜ਼ਿਲਕਾ ਦੇ ਪਿੰਡਾਂ ਵਿੱਚ ਮਾਰ ਕਰ ਰਿਹਾ ਹੈ, ਉੱਥੇ ਹੀ ਇਸ ਤੇਜ਼ ਵਹਾਅ ਵਾਲੇ ਪਾਣੀ ਦੇ ਨਾਲ ਵੱਖ-ਵੱਖ ਤਰ੍ਹਾਂ ਦੇ ਜਾਨਵਰ ਵੀ ਆ ਰਹੇ ਹਨ ਅਤੇ ਜ਼ਹਿਰੀਲੇ ਸੱਪ ਵੀ ਆ ਰਹੇ ਹਨ। ਅਜਿਹਾ ਹੀ ਇੱਕ ਸੱਪ ਫਾਜ਼ਿਲਕਾ ਦੇ ਰੇਤੇ ਵਾਲੀ ਭੈਣੀ ਵਿੱਚ ਇੱਕ ਵਿਅਕਤੀ ਨੂੰ ਲੜ ਗਿਆ, ਜਿੱਥੇ ਹਾਲਤ ਗੰਭੀਰ ਹੋ ਗਈ। ਪ੍ਰਸ਼ਾਸਨ ਅਤੇ ਐਨਡੀਆਰਐਫ ਦੀਆਂ ਟੀਮਾਂ ਦੇ ਨਾਲ ਉਸ ਨੂੰ ਸਰਕਾਰੀ ਹਸਪਤਾਲ ਇਲਾਜ ਲਈ ਲਿਆਂਦਾ ਗਿਆ ਹੈ, ਜਿੱਥੇ ਵਿਧਾਇਕ ਨਰਿੰਦਰਪਾਲ ਸਿੰਘ Sawna ਖੁਦ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਡਾਕਟਰਾਂ ਨਾਲ ਗੱਲਬਾਤ ਕੀਤੀ ਅਤੇ ਜਾਣਕਾਰੀ ਲਈ, ਜਿਸ ਤੋਂ ਬਾਅਦ ਗੱਲਬਾਤ ਤੋਂ ਬਾਅਦ ਵਿਧਾਇਕ ਨਰਿੰਦਰਪਾਲ ਸਿੰਘ Sawna ਅਤੇ ਸਰਕਾਰੀ ਹਸਪਤਾਲ ਦੇ ਡਾਕਟਰਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ।
ਸਾਡੇ ਪੇਸ਼ੈਂਟ ਆਇਆ ਸੀ ਇੱਕ ਸਨੇਕ ਬਾਈਟ ਦਾ ਰੇਤੇ ਵਾਲੀ ਭੈਣੀ ਤੋਂ। ਉਹਨੂੰ ਅਸੀਂ ਇਮੀਡੀਏਟਲੀ ਐਂਬੂਲੈਂਸ ਤੋਂ ਸਾਡੇ ਸਿਵਲ ਹਸਪੀਟਲ ਸ਼ਿਫਟ ਕਰਤਾ ਸੀ। ਉੱਥੇ ਜਿਹੜਾ ਸਾਡੇ ਮੈਡੀਸਿਨ ਸਪੈਸ਼ਲਿਸਟ ਪਲੱਸ ਐਨਸਥੈਟਿਸਟ, ਉਹਨਾਂ ਨੇ ਸਾਰਾ ਉਹਦਾ ਟਰੀਟਮੈਂਟ ਕੀਤਾ ਤੇ ਉਸ ਤੋਂ ਬਾਅਦ ਵੈਂਟੀਲੇਟਰ ਕਰਕੇ ਅਸੀਂ ਇੱਥੇ ਭਾਨੂ ਹਸਪੀਟਲ 'ਚ ਸ਼ਿਫਟ ਕਰ ਦਿੱਤਾ। ਪੇਸ਼ੈਂਟ ਫਿਲਹਾਲ ਖਤਰੇ ਤੋਂ ਬਾਹਰ ਕਹਿ ਰਹੇ ਹੈ, ਪਰ ਆਪਾਂ ਨੂੰ 24 ਘੰਟੇ ਜਿਹੜਾ ਉਹਦਾ ਵਿਜੀਲੈਂਟ ਰਹਿਣਾ ਪੈਂਦਾ, ਉਸ ਤੋਂ ਬਾਅਦ ਹੀ ਕੁਝ ਆਪਾਂ ਡਿਸਾਈਡ ਕਰ ਪਾਉਂਦੇ ਹਾਂ ਕਿ ਪੇਸ਼ੈਂਟ ਦੀ ਕੰਡੀਸ਼ਨ ਕਿਵੇਂ ਹੈ। ਫਿਲਹਾਲ ਉਹ ਅੱਗੇ ਨਾਲੋਂ ਬੈਟਰ ਹੈ ਜੀ। ਪਹਿਲਾਂ ਜਦੋਂ ਆਇਆ ਸੀ ਉਦੋਂ ਬਸ ਹਾਰਟ ਵੀ ਰੁਕਿਆ ਹੋਇਆ ਸੀ, ਬਟ ਸਾਡੇ ਮੈਡੀਸਿਨ ਸਪੈਸ਼ਲਿਸਟ ਡਾਕਟਰ ਅਭਿਨਵ ਤੇ ਭੁਪੇਨ ਨੇ ਉਹਨਾਂ ਨੂੰ ਰਿਵਾਈਵ ਕੀਤਾ ਤੇ ਹੁਣ ਪੇਸ਼ੈਂਟ ਨੂੰ ਅਸੀਂ ਇੱਥੇ ਵੈਂਟੀਲੇਟਰ ਤੇ ਸ਼ਿਫਟ ਕਰਤਾ। ਤੇ ਜੋ ਵੀ ਇਸ ਪ੍ਰਾਈਵੇਟ, ਅਸੀਂ ਕੱਲ ਵੀ ਇਹਨਾਂ ਨਾਲ ਮੀਟਿੰਗ ਕੀਤੀ ਸੀ ਆਈਐਮਏ ਮੈਂਬਰਸ ਨਾਲ, ਉਹਨਾਂ ਨੇ ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਉਹ ਸਾਰਿਆਂ ਵੱਲੋਂ ਇਹ ਕਿਹਾ ਗਿਆ ਜੋ ਵੀ ਫਲੱਡ ਰਿਲੇਟਡ ਪੇਸ਼ੈਂਟ ਆਉਂਦਾ ਉਹਨੂੰ ਅਸੀਂ ਟਰੀਟਮੈਂਟ ਫ੍ਰੀ ਕਰਾਂਗੇ। ਜੇ ਕਿਤੇ ਵੀ ਲੋੜ ਪਈ ਤਾਂ ਅਸੀਂ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਉਸ ਚੀਜ਼ ਨੂੰ ਪੇ ਕਰ ਦਿਆਂਗੇ ਤੇ ਜੋ ਪੇਸ਼ੈਂਟ ਆਊਗਾ ਉਹਦਾ ਟਰੀਟਮੈਂਟ ਫ੍ਰੀ ਹੈ ਬਿਲਕੁਲ।
ਦੇਖੋ, ਅੱਜ ਪਿੰਡ ਰੇਤੇ ਵਾਲੀ ਭੈਣੀ ਤੋਂ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨੌਜਵਾਨ ਨੂੰ ਜਿਹੜਾ ਸੱਪ ਨੇ ਡੰਗ ਲਿਆ ਹੈ। ਤਾਂ ਨਾਲ ਦੀ ਨਾਲ ਉੱਥੇ ਜਿਹੜੀਆਂ ਬੋਟਸ ਭੇਜੀਆਂ ਗਈਆਂ, ਉਸ ਤੋਂ ਬਾਅਦ ਐਂਬੂਲੈਂਸ ਉੱਥੇ ਮੌਜੂਦ ਹੀ ਸੀ ਔਰ ਐਂਬੂਲੈਂਸ ਰਾਹੀਂ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਹਦਾ ਟਰੀਟਮੈਂਟ ਸ਼ੁਰੂ ਕੀਤਾ ਗਿਆ। ਔਰ ਜਿਵੇਂ ਡਾਕਟਰਸ ਕਹਿ ਰਹੇ ਸੀਗੇ, ਜਦੋਂ ਉਹਨੂੰ ਲੈ ਕੇ ਆਏ ਤਾਂ ਬਿਲਕੁਲ ਹੀ ਜਿਹੜਾ 0% ਲੱਗ ਰਿਹਾ ਸੀ, ਪਰ ਡਾਕਟਰ ਨੇ ਆਪਦਾ ਪੂਰਾ ਜ਼ੋਰ ਲਗਾਇਆ ਔਰ ਹੁਣ ਜਿਹੜੀ ਉਹਦੀ ਹਾਲਤ ਅੱਗੇ ਨਾਲੋਂ ਥੋੜ੍ਹੀ ਜਿਹੀ ਸਹੀ ਹੋਈ ਹੈ। ਔਰ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜੋ ਨੌਜਵਾਨ ਜਿਨ੍ਹਾਂ ਨੂੰ ਸੱਪ ਨੇ ਡੰਗਿਆ, ਪਰਮਾਤਮਾ ਉਹਨਾਂ ਨੂੰ ਜਲਦੀ ਤੰਦਰੁਸਤ ਕਰਨ। ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਅਪੀਲ ਕਰਾਂਗਾ ਸਾਰੇ ਲੋਕਾਂ ਨੂੰ ਕਿ ਪਾਣੀ ਤੋਂ ਆਪਾਂ ਸਾਰੇ ਦੂਰ ਰਹੀਏ ਔਰ ਧਿਆਨ ਰੱਖੀਏ, ਕਿਉਂਕਿ ਜਦੋਂ ਇਹੋ ਜਿਹਾ ਪਾਣੀ ਹੁਣ ਆਇਆ ਹੋਇਆ ਹੈ, ਤਾਂ ਇਹੋ ਜਿਹੇ ਕੀੜੇ, ਸੱਪ ਵਗੈਰਾ ਉਹ ਵੀ ਆਪਦੀ ਜਾਨ ਬਚਾਉਣ ਵਾਸਤੇ ਪਿੰਡਾਂ ਵੱਲ ਨੂੰ ਭੱਜ ਕੇ ਆਉਂਦੇ ਨੇ। ਤਾਂ ਆਪਾਂ ਸਾਰੇ ਜਿਹੜਾ ਸਤਰਕ ਰਹੀਏ, ਧਿਆਨ ਰੱਖੀਏ। ਔਰ ਮੈਂ ਜਿੰਨੇ ਵੀ ਸਾਡੇ ਸੇਵਾਦਾਰ ਵੀ ਆ ਰਹੇ ਨੇ, ਉਹਨਾਂ ਨੂੰ ਬੇਨਤੀ ਕਰਦਾ ਜ਼ਿਆਦਾ ਟਰੈਕਟਰ ਟਰਾਲੀ ਅੱਗੇ ਜਿਹੜੇ ਨਾਲ ਲੈ ਕੇ ਜਾਣ, ਕਿਉਂਕਿ ਰਸਤਾ ਵੀ ਬਲੋਕ ਹੋ ਜਾਂਦਾ ਹੈ। ਹੁਣ ਕਈ ਵਾਰ ਸਖਤੀ ਕਰਦੀ ਹੈ ਪ੍ਰਸ਼ਾਸਨ, ਤਾਂ ਉਹਦੇ ਵਿੱਚ ਵੇਖੋ ਤੁਸੀਂ ਵੀ ਗੁੱਸੇ ਹੁੰਦੇ ਹੋ, ਇਹਦੇ ਵਿੱਚ ਮਜਬੂਰੀ ਹੈ ਪ੍ਰਸ਼ਾਸਨ ਦੀ। ਅੱਜ ਜਿਵੇਂ ਸਾਰਾ ਰਸਤਾ ਸਾਫ਼ ਕਰਵਾਇਆ ਹੋਇਆ ਸੀਗਾ, ਐਂਬੂਲੈਂਸ ਜਿਹੜੀ ਉੱਥੋਂ ਕ੍ਰੋਸ ਬੜੀ ਆਸਾਨੀ ਨਾਲ ਹੋ ਗਈ, 15 ਮਿੰਟ ਦੇ ਵਿੱਚ ਉੱਥੋਂ ਕਾਵਾਂ ਵਾਲੀ ਪੁਲ ਤੋਂ ਹਸਪੀਟਲ ਤੱਕ ਪਹੁੰਚ ਗਈ। ਇਸੇ ਕਰਕੇ ਅਸੀਂ ਸਾਰਾ ਜਿਹੜਾ ਰਸਤਾ ਸਾਫ਼ ਕਰਵਾਉਂਦੇ ਹਾਂ, ਤਾਂ ਜਿਹੜਾ ਰਸਤਾ ਸਾਫ਼ ਹੋਵੇ, ਕੋਈ ਵੀ ਐਮਰਜੈਂਸੀ ਆਉਂਦੀ ਹੈ ਤਾਂ ਉਹਨੂੰ ਨਾਲ ਦੀ ਨਾਲ ਅਸੀਂ ਹਸਪੀਟਲ ਸ਼ਿਫਟ ਕਰਕੇ ਉਹਦਾ ਇਲਾਜ, ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਉਹਦਾ ਇਲਾਜ ਸ਼ੁਰੂ ਹੋ ਜੇ। ਤਾਂ ਇਹੀ ਮੇਰੀ ਬੇਨਤੀ ਹੈ ਸਾਰੇ ਲੋਕਾਂ ਨੂੰ, ਸਾਰੇ ਸਤਰਕ ਰਹਿਣ, ਆਪਦਾ ਧਿਆਨ ਰੱਖਣ। ਉਹ ਸਰਕਾਰ ਵੱਲੋਂ ਪ੍ਰੋਪਰ ਜਿਹੜਾ ਸਾਰੇ ਜੋ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ IMA doctors ਦੀ ਐਸੋਸੀਏਸ਼ਨ, ਉਹ ਸਾਰੇ ਜਿਹੜਾ ਇਸ ਫਲੱਡ ਦੀ ਸਿਚੁਏਸ਼ਨ ਵਿੱਚ ਸਰਕਾਰ ਦਾ ਸਾਥ ਦੇ ਰਹੇ ਨੇ। ਔਰ ਕਿਤੇ ਵੀ ਸਾਰੇ ਪ੍ਰਾਈਵੇਟ ਹਸਪੀਟਲ ਨੇ ਜਿਹੜੇ ਫਾਜ਼ਿਲਕਾ ਦੇ ਸਾਰੇ ਡਾਕਟਰਸ ਨੇ, ਉਹ ਸਰਕਾਰ ਦੀ ਹੈਲਪ ਕਰ ਰਹੇ ਨੇ। ਜੋ ਵੀ ਫਲੱਡ ਰਿਲੇਟਡ ਕੋਈ ਇਹੋ ਜਿਹਾ ਇਸ਼ੂ ਆਉਂਦਾ ਹੈ, ਕੋਈ ਕਿਸੇ ਨੂੰ ਇਹੋ ਜਿਹੀ ਦਿੱਕਤ ਆਉਂਦੀ ਹੈ, ਤਾਂ ਸਾਰੇ ਹਸਪੀਟਲ ਬਿਲਕੁਲ ਫ੍ਰੀ ਇਲਾਜ ਕਰ ਰਹੇ ਨੇ। ਔਰ ਸਾਰੇ ਜਿੰਨੇ ਵੀ ਹੁਣ ਆਪਣੇ ਪ੍ਰਾਈਵੇਟ ਹਸਪੀਟਲ ਜਿੰਨੇ ਵੀ ਨੇ, ਸਾਰਿਆਂ ਵੱਲੋਂ ਜਿਹੜਾ ਫ੍ਰੀ ਇਲਾਜ ਕੀਤਾ ਜਾ ਰਿਹਾ ਹੈ। ਔਰ ਪ੍ਰਸ਼ਾਸਨ ਵੱਲੋਂ ਜਿਹੜਾ ਉਹਨਾਂ ਦਾ ਜੋ ਵੀ ਕਿਤੇ ਕਿਤੇ ਵੀ ਆਪਣੇ ਪ੍ਰਾਈਵੇਟ ਹਸਪੀਟਲ ਨੂੰ ਮਦਦ ਦੀ ਲੋੜ ਪੈਂਦੀ, ਪ੍ਰਸ਼ਾਸਨ ਵੀ ਉਹਨਾਂ ਦੀ ਮਦਦ ਲਈ ਹਰ ਘੰਟੇ ਦੇ 24 ਘੰਟੇ ਤਿਆਰ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।